ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਭਵਾਨੀਗੜ੍ਹ ਦੇ ਮੇਨ ਬਾਜ਼ਾਰ ਦੇ ਵਿੱਚ ਹਰ ਟਾਈਮ ਸਮੱਸਿਆ ਬਣੀ ਰਹਿੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਅੱਜ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਦੇ ਮੇਨ ਬਾਜ਼ਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਪਾਰਕਿੰਗ ਗਲਤ ਗੱਡੀ ਖੜੀ ਹੋਣ ਤੇ ਸਮਾਨ ਖਰੀਦਣ ਚਲੇ ਜਾਂਦੇ ਸਨ, ਜਿਸ ਤੋਂ ਬਾਅਦ ਬਾਜ਼ਾਰਾਂ ਵਿੱਚ ਲੱਗੇ ਰਹਿੰਦੇ ਸਨ ਲੰਬੇ ਲੰਬੇ ਟ੍ਰੈਫਿਕ ਜਾਮ, ਵਾਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਜਿਸ ਦੇ ਬਾਅਦ ਅੱਜ ਭਵਾਨੀਗੜ੍ਹ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਮੋਡ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਸਥਾਨਕ ਸ਼ਹਿਰ ਭਵਾਨੀਗੜ੍ਹ ਦੇ ਮੇਨ ਬਾਜ਼ਾਰ ਵਿੱਚ ਟ੍ਰੈਫਿਕ ਪੁਲਿਸ ਅਤੇ ਥਾਣਾ ਭਵਾਨੀਗੜ੍ਹ ਦੇ ਅਫਸਰਾਂ ਵੱਲੋਂ ਜੋ ਵਹੀਕਲ ਗਲਤ ਪਾਰਕ ਕੀਤੇ ਕੀਤੇ ਗਏ ਸਨ, ਉਹਨਾਂ ਦਾ ਅੱਜ ਆਨਲਾਈਨ ਚਲਾਨ ਕੀਤੇ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਦੇ ਚਲਾਨ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੀਤੇ ਜਾ ਰਹੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਭਵਾਨੀਗੜ੍ਹ ਸ਼ਹਿਰ ਦੀਆਂ ਹਨ, ਕਿਉਂਕਿ ਆਮ ਜਦੋਂ ਵੀ ਮੀਡੀਆ ਦੀ ਪੰਜਾਬ ਪੁਲਿਸ ਦੇ ਦਫ਼ਤਰ ਵਿੱਚ ਕਦੇ ਵੀ ਕੋਈ ਮੀਟਿੰਗ ਵਗੈਰਾ ਹੁੰਦੀ ਤਾਂ ਉਹਨਾਂ ਵਿੱਚ ਇਹ ਮੁੱਦਾ ਮੇਨ ਰਹਿੰਦਾ ਸੀ ਵੀ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਬੜਾ ਅਹਿਮ ਪ੍ਰੋਬਲਮ ਬਣੀ ਰਹਿੰਦੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਜਦੋਂ ਸ਼ਹਿਰ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਲੋਕ ਗੱਡੀਆਂ ਖੜ੍ਹਾ ਕੇ ਆਪ ਆਰਾਮ ਨਾਲ ਇੱਧਰ ਉੱਧਰ ਸ਼ਾਪਿੰਗ ਕਰਨ ਚਲੇ ਜਾਂਦੇ ਹਨ ਤੇ ਲੋਕਾਂ ਨੂੰ ਸਮੱਸਿਆ ਬਣੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਅਧਿਕਾਰੀ, ਪੁਲਿਸ ਮੁਲਾਜ਼ਮ।
ਐਸਆਈ ਹਰਸ਼ਦੀਪ ਗਰਗ ਹੈ ਜੀ।
ਜੀ ਹਰਸ਼ਦੀਪ ਜੀ, ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੇ ਹੋ, ਕੀ ਮਾਮਲਾ ਜਿਹੜਾ ਸਾਰਾ ਇਹ ਅੱਜ?
ਤੇ ਇਹ ਐਕਚੁਅਲ ਜੀ ਰੈਗੂਲਰ ਚੈਕਿੰਗ ਹੈ। ਜਿਵੇਂ ਆਪਾਂ ਦੇਖਦੇ ਹਾਂ ਡੇਲੀ ਬਾਜ਼ਾਰਾਂ 'ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ, ਠੀਕ ਹੈ, ਤੇ ਸੀਟ ਬੈਲਟ ਨਹੀਂ ਲਾਉਂਦੇ, ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਕਈਆਂ ਤੇ।
ਜੀ। ਜੀ।
ਤੇ ਇਹ ਰੈਗੂਲਰ ਚੈਕਿੰਗ ਹੈ, ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟ ਰਹੇ ਹਾਂ ਇਹਨਾਂ ਦੇ।
ਜੀ।
ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਸ਼ਹਿਰ 'ਚ, ਲੋਕੀ ਰੂਲ ਫੋਲੋ ਕਰਦੇ ਇਹਦੇ ਕਰਕੇ, ਠੀਕ ਹੈ।
ਜੀ।
ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ।
ਸਰ, ਅੱਜ ਬਾਜ਼ਾਰ ਦੇ ਵਿੱਚ ਚਲਾਨ ਕਰੇ ਨੇ, ਕਿੰਨੇ ਕੁ ਚਲਾਨ ਨੇ ਜਿਹੜੇ ਕਰੇ ਨੇ?
ਇਹ ਅਸੀਂ ਜੀ ਪੰਦਰਾਂ ਤੋਂ ਵੀਹ ਦੇ ਕਰੀਬ ਚਲਾਨ ਕੀਤੇ ਆ, ਜਿਨ੍ਹਾਂ 'ਚ ਜ਼ਿਆਦਾਤਰ ਰੋਂਗ ਪਾਰਕਿੰਗ ਦੇ ਆ।
ਸਰ, ਅ, ਕੁਝ ਅ, ਕੁਝ ਲੋਕਾਂ ਨੂੰ ਅਵੇਅਰ ਵੀ ਕਰਿਆ, ਕਿਉਂਕਿ ਬਾਜ਼ਾਰ ਦੇ ਵਿੱਚ ਜਦੋਂ ਗੱਡੀਆਂ ਲੈ ਕੇ ਆਉਂਦੇ ਨੇ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਰਸ਼ ਵੀ ਹੁੰਦਾ।
ਬਿਲਕੁਲ ਅਵੇਅਰ ਕੀਤਾ ਜੀ ਇਹਨਾਂ ਨੂੰ, ਇਹ ਚਲਾਨ ਦੇ ਥਰੂ ਵੀ ਅਵੇਅਰ ਕੀਤਾ ਤੇ ਬੋਲ ਕੇ ਵੀ ਅਵੇਅਰ ਕੀਤਾ।
ਜੀ। ਜੀ ਸਰ, ਲੋਕਾਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਰੂਲ ਫੋਲੋ ਕਰੋ, ਇਹ ਤੁਹਾਡੀ ਭਲਾਈ ਹੈ, ਠੀਕ ਹੈ, ਸਾਡਾ ਸਾਥ ਦਿਓ। Thank you.